ਹੈਲੋ, ਹਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਸਾਰਿਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਵਧਾਈਆਂ। Wish you very happy Lohri to all. Suit ਬਹੁਤ ਹੀ ਸੋਹਣੇ ਚੈੱਕ ਪਸ਼ਮੀਨੇ ਦੇ ਵਿੱਚ ਲੈ ਕੇ ਆਏ ਆ। ਇਟਾਲੀਅਨ ਵੂਲ ਰਹਿਣ ਵਾਲੀ ਆ, ਕੋਈ ਬੁਰ ਨਹੀਂ ਆਏਗੀ, ਗਰੰਟਿਡ ਇਹ ਫੈਬਰਿਕ ਰਹਿਣ ਵਾਲਾ। ਤੇ ਜੋ ਇਸ ਦੇ ਵਿੱਚ ਡਿਜ਼ਾਈਨ ਆਏ ਆ, ਬਹੁਤ ਹੀ ਸੋਹਣੇ ਨੇ, ਬਹੁਤ ਹੀ ਪਿਆਰੇ ਜਿਹੇ ਸਰਦਾਰੀ ਡਿਜ਼ਾਈਨ ਆ। ਐਜ਼ it ਹੀ ਤੁਸੀਂ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੋ ਨਾਰਮਲ। ਬਾਕੀ ਤੁਸੀਂ ਇਹਨਾਂ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਕਰਵਾ ਸਕਦੇ ਹੈਗੇ ਹੋ, ਕਿਉਂਕਿ ਬਾਟਮ ਤੇ ਵਰਕ ਕੀਤਾ ਹੋਇਆ ਬਹੁਤ ਸੋਹਣਾ ਲੱਗਦਾ ਹੈ। ਬਾਕੀ ਤੁਸੀਂ ਸ਼ਰਟ ਤੇ ਪਲੇਨ ਫੈਬਰਿਕ ਲਗਵਾ ਕੇ ਵਰਕ ਕਰਵਾ ਸਕਦੇ ਹੋ, ਆਪਣੇ ਤਰੀਕੇ ਨਾਲ ਸੂਟ ਸਟਿਚ ਕਰਵਾ ਸਕਦੇ ਹੋ, ਪੈਚ ਵਰਕ ਕਰਵਾ ਸਕਦੇ ਹੋ। ਇਹਨਾਂ ਨਾਲ ਦੁਪੱਟੇ ਵਧੀਆ ਡਬਲ ਡਾਈ ਜਾਂ ਸਿੰਗਲ ਟੋਨ ਦੇ ਲੇਸਿਸ ਵਗੈਰਾ ਲਗਾ ਕੇ ਤੁਸੀਂ ਰੈਡੀ ਕਰਵਾ ਸਕਦੇ ਹੋ। ਪ੍ਰੋਪਰ ਮਤਲਬ ਵਧੀਆ ਤਰੀਕੇ ਨਾਲ ਇਹ ਸੂਟ ਜਦੋਂ ਰੈਡੀ ਹੋ ਜਾਂਦੇ ਨੇ, ਵਧੀਆ ਸਟਿਚਿੰਗ ਐਂਡ ਲੇਸਿਸ ਨਾਲ, ਬਹੁਤ ਹੀ ਸੋਹਣੇ ਲੱਗਦੇ ਨੇ ਵੇਅਰ ਕੀਤੇ ਹੋਏ। ਸਿੰਪਲ ਸੋਬਰ ਜੇ ਨਾਰਮਲ ਰੂਟੀਨ 'ਚ ਵੀ ਤੁਸੀਂ ਇਹਨਾਂ ਨੂੰ ਵੇਅਰ ਕਰ ਸਕਦੇ ਹੋ। ਨੈਕਸਟ ਪਾਕਿਸਤਾਨੀ ਦੇ ਵਿੱਚ ਦੋ ਡਿਜ਼ਾਈਨ ਆਪਣੇ ਕੋਲ। ਨੈਕਸਟ ਪਾਰਟੀ ਵੇਅਰ ਕਲੈਕਸ਼ਨ ਆ ਗਈ ਹੈ। ਬਹੁਤ ਹੀ ਸੋਹਣਾ ਇਹ ਵਾਲਾ ਡਿਜ਼ਾਈਨ। ਦੁਪੱਟਾ ਹੈਗਾ, ਤੁਸੀਂ ਦੇਖ ਸਕਦੇ ਹੋ, ਕਸ਼ਮੀਰੀ ਬਰੀਕ ਵਰਕ ਕੀਤਾ ਹੋਇਆ, ਬੜਾ ਹੀ ਪਿਆਰਾ ਜਿਹਾ। ਨੈਕਸਟ ਆ ਗਿਆ ਪਸ਼ਮੀਨੇ ਦੇ ਉੱਤੇ ਬਾਜੂ ਵਰਕ, ਘੇਰਾ ਵਰਕ, ਬਾਟਮ ਵਰਕ। ਬਹੁਤ ਹੀ ਵਧੀਆ ਕੁਆਲਿਟੀ ਹੋਏਗੀ ਇਹਨਾਂ ਦੀ, ਬੁਰ ਨਹੀਂ ਆਏਗੀ ਪਸ਼ਮੀਨੇ ਤੇ, ਕਲਰ ਬਿਲਕੁਲ ਫੇਡ ਨਹੀਂ ਹੋਏਗਾ। ਤੇ ਲੈਸ ਪ੍ਰਾਈਸ ਦੇ ਵਿੱਚ ਆਪਾਂ ਲਾ ਦਿੱਤੇ ਆ, ਲੋਹੜੀ ਆਫਰਸ ਚੱਲ ਰਹੇ ਨੇ। ਜਿਨ੍ਹਾਂ ਨੇ ਵੀ ਲੈਣਾ, ਸਕਰੀਨਸ਼ਾਟ ਲੈਂਦੇ ਜਾਓ ਤੇ ਆਪਣੇ WhatsApp number ਤੇ ਆਪਣਾ ਆਰਡਰ ਪਾਉਂਦੇ ਜਾਓ। All over India shipping available ਆ। ਨੈਕਸਟ ਔਰਗੈਂਜ਼ਾ ਦੇ ਸੂਟ, ਬਰਬਰੀ ਦੇ ਸੂਟਸ ਆ। ਇਨ ਤੇ ਹੈਂਡ ਐਮਬ੍ਰੋਇਡਰੀ ਕੀਤੀ ਹੋਈ ਆ, ਨੀਡਲ ਵਰਕ ਕੀਤਾ ਬੜਾ ਹੀ ਸੋਹਣਾ। ਇਹ ਵੀ ਅਸੀਂ ਹੁਣ ਤੁਹਾਨੂੰ ਲੋਹੜੀ ਤੇ ਆਫਰ ਦੇ ਵਿੱਚ ਦੇ ਦੇਵਾਂਗੇ। ਜਿਨ੍ਹਾਂ ਨੇ ਵੀ ਲੈਣਾ, ਸਕਰੀਨਸ਼ਾਟ ਲੈਂਦੇ ਜਾਓ ਤੇ ਆਪਣਾ ਜਲਦੀ ਆਰਡਰ ਬੁੱਕ ਕਰਦੇ ਜਾਓ। ਕੁਆਲਿਟੀ A one ਰਹੇਗੀ, ਕੁਆਲਿਟੀ 'ਚ ਕੋਈ ਆਫ ਨਹੀਂ ਹੋਏਗਾ, ਪ੍ਰਾਈਸ ਦੇ ਵਿੱਚ ਆਫ ਹੋਏਗਾ। ਬਹੁਤ ਹੀ ਸੋਹਣੇ ਡਿਜ਼ਾਈਨ, ਬਹੁਤ ਹੀ ਵਧੀਆ ਕਲਰ ਹੈ ਇਸ ਦੇ ਵਿੱਚ, ਬੜੇ ਹੀ ਸੋਹਣੇ ਨਾਲ ਦੁਪੱਟੇ ਹੈ, ਔਰਗੈਂਜ਼ਾ ਦੇ ਲੇਸਿਸ ਲੱਗੇ ਆ। ਨੈਕਸਟ ਵੈਡਿੰਗ ਸੀਜ਼ਨ ਚੱਲ ਰਿਹਾ ਤਾਂ ਉਸ ਦੇ ਅਕੋਰਡਿੰਗ ਆਪਾਂ ਤੁਹਾਨੂੰ ਕੁਝ ਬ੍ਰਾਈਡਲ ਸੂਟਸ ਵੀ ਦਿਖਾ ਦਿੰਦੇ। ਐਵੇਂ ਦੇ ਸੂਟ ਵੀ ਤੁਹਾਨੂੰ ਆਪਣੇ ਕੋਲੋਂ ਮਿਲ ਜਾਣਗੇ। ਕਿਸੇ ਵੀ ਤਰ੍ਹਾਂ ਦੇ ਬ੍ਰਾਈਡਲ ਸੂਟਸ ਹੈ, handwork ਕਰਾਉਣਾ, ਮਸ਼ੀਨ ਵਰਕ ਕਰਾਉਣਾ, ਪੇਂਟਿੰਗ ਕਰਵਾਉਣੀ ਹੈ, ਸਕਰੀਨ ਪੇਂਟਿੰਗ ਕਰਵਾਉਣੀ ਹੈ, ਪਸ਼ਮੀਨੇ ਸੂਟ ਲੈਣੇ ਨੇ, ਸਿਲਕ ਪਸ਼ਮੀਨੇ ਦੇ, ਪਫ ਵਰਕ, ਤਾਂ ਹਰ ਤਰ੍ਹਾਂ ਦੀ ਕਲੈਕਸ਼ਨ ਤੁਹਾਨੂੰ ਆਪਣੇ ਕੋਲੋਂ ਮਿਲ ਜੇਗੀ। ਪਲੇਨ ਫੈਬਰਿਕ ਵੀ ਮਿਲ ਜੇਗਾ, ਜਿਸ ਨੂੰ ਤੁਸੀਂ ਆਪਣੀ ਮਰਜ਼ੀ ਨਾਲ ਕਲਰ ਕਰਵਾ ਸਕਦੇ ਹੋ, ਡਾਈ ਕਰਵਾ ਸਕਦੇ ਹੈਗੇ।
ਨੈਕਸਟ ਹਲਕੇ ਫੁਲਕੇ ਡਿਜ਼ਾਈਨ handwork ਦੇ ਵਿੱਚ ਇਹ ਵਾਲੇ ਕ੍ਰਸ਼ ਟਿਸ਼ੂ ਦੇ ਫੈਬਰਿਕ ਤੇ ਮਿਲ ਜਾਣਗੇ ਤੁਹਾਨੂੰ, ਤਾਂ ਇਹ ਵੀ ਤੁਸੀਂ ਲੈ ਸਕਦੇ ਹੋ। ਨੈਕਸਟ ਆਪਣੇ ਕੋਲ ਫੈਂਡੀ ਸਿਲਕ, ਜੋ ਕਿ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਚੱਲ ਰਹੀ ਆ, ਉਹ ਵੀ ਤੁਹਾਨੂੰ ਮਿਲ ਜੇਗੀ। ਇਸ ਵਿੱਚ ਵਧੀਆ ਕੁਆਲਿਟੀ ਵੀ ਮਿਲ ਜੇਗੀ, ਹਾਈ ਰੇਟ ਵਾਲੀ ਵੀ ਤੇ ਲੋ ਪ੍ਰਾਈਸ ਵਾਲੇ ਵੀ। ਜਿਹੜੀ ਵੀ ਤੁਸੀਂ ਪਸੰਦ ਕਰੋ, ਲੈ ਸਕਦੇ ਹੈਗੇ ਹੋ। ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਹੀ ਹੁੰਦੀ ਹੈ ਜੀ ਬੁਕਿੰਗ। ਤੇ ਬਾਕੀ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ, ਹੋਰ ਵੀ ਕੁਝ ਪੁੱਛਣਾ ਹੋਵੇ ਤਾਂ ਸਾਨੂੰ ਮੈਸੇਜ ਕਾਲ ਕਰ ਸਕਦੇ ਹੈਗੇ ਹੋ, video ਕਾਲ ਵੀ ਕਰ ਸਕਦੇ ਹੈਗੇ ਹੋ ਆਪਣੇ ਟਰਸਟ ਦੇ ਲਈ। ਸੋ ਜਿਨ੍ਹਾਂ ਨੂੰ ਸਾਡੀ ਕਲੈਕਸ਼ਨ ਵਧੀਆ ਲੱਗਦੀ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਡੇਲੀ ਮਤਲਬ ਜੋ ਅਪਡੇਟਸ ਆ, ਡੇਲੀ video ਤੁਹਾਨੂੰ ਮਿਲਦੀ ਰਿਹਾ ਕਰਨਗੇ। Thank you so much video ਦੇਖਣ ਨੂੰ। Once again, happy Lohri.